ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜੁੜ ਬੈਠੀ ਸਾਰੀ ਸਾਧ ਸੰਗਤ ਜੀ, ਸਾਰੇ ਤੋਂ ਪਹਿਲਾਂ ਆਓ ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੰਚ ਸੰਚਾਲਕ ਜੀ ਨੇ 4 ਮਿੰਟ ਦੇ ਵਿੱਚ ਆਪਣੀ ਗੱਲ ਪੂਰੀ ਕਰਨ ਦਾ ਹੁਕਮ ਦਿੱਤਾ ਹੈ। ਕੋਸ਼ਿਸ਼ ਜ਼ਰੂਰ ਕਰੂੰਗਾ, ਹੋ ਸਕਦਾ 2-4 ਮਿੰਟ ਅੱਗੇ ਚਲੇ ਜਾਈਏ। ਅੱਜ ਵਹਿਣ ਮੁਹਿੰਮ ਦੇ ਤਹਿਤ ਤਲਵੰਡੀ ਸਾਬੋ ਦੀ ਧਰਤੀ ਤੇ ਜੋ ਪੰਜਾਬ ਨੂੰ ਨਵੀਂ ਸੇਧ ਦੇਣ ਦੇ ਲਈ ਅਣਖੀ ਸੂਰਮਿਆਂ ਲੱਖਾ ਸਿਧਾਣਾ, ਅਮਿਤੋਜ ਮਾਨ ਜੀ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਆਪਣੇ ਵਿਚਾਰ ਦਿੱਤੇ ਹੈ। ਮੈਂ ਵੀ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੋਂ, ਜ਼ਿਲ੍ਹਾ ਰੂਪਨਗਰ ਦਾ ਰਹਿਣ ਵਾਲਾ, ਪਿੰਡ ਮੇਰਾ ਨੂਰਪੁਰ ਬੇਦੀ, ਤੇ ਅਸੀਂ ਵੀ ਪੰਜਾਬ ਮੋਰਚਾ ਬਣਾ ਕੇ ਪੰਜਾਬ ਵਿੱਚ ਸਿਰਫ ਪੰਜਾਬੀਆਂ ਨੂੰ ਹੀ ਸਰਕਾਰੀ ਨੌਕਰੀ ਮਿਲੇ, ਪੰਜਾਬੀਆਂ ਨੂੰ ਹੀ ਜ਼ਮੀਨ ਖਰੀਦਣ ਦਾ ਅਧਿਕਾਰ ਮਿਲੇ, ਨਹਿਰੀ ਪਾਣੀ ਪਹਿਲਾਂ ਪੰਜਾਬ ਦੇ ਸਾਰੇ ਪਿੰਡਾਂ ਨੂੰ ਮਿਲੇ, ਫਿਰ ਅੱਗੇ ਜਿੱਥੇ ਮਰਜ਼ੀ ਦਿਓ। ਇਹਨਾਂ ਤਿੰਨ ਮੂਲ ਮੁੱਦਿਆਂ ਨੂੰ ਲੈ ਕੇ ਲੜਾਈ ਲੜਦੇ ਆ ਰਹੇ ਸੀ। ਸਾਡਾ ਮੇਲ ਲੱਖਾ ਸਿਧਾਣਾ ਜੀ, ਅਮਿਤੋਜ ਮਾਨ ਜੀ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਆਗੂ ਰਿਟਾਇਰਡ ਇੰਸਪੈਕਟਰ ਸਰਦਾਰ ਗੁਰਬਚਨ ਸਿੰਘ ਬੈਂਸ ਰੂਪਨਗਰ ਤੋਂ, ਮੇਰਾ ਵੀਰ ਛੋਟਾ ਭਗਵੰਤ ਸਿੰਘ ਮਟੋਰ, ਨਾਲ ਉਹਨਾਂ ਦੇ ਹਰਭਜਨ ਸਿੰਘ ਜੀ, ਸਾਡੇ ਰਿਟਾਇਰਡ ਡੀਐਫਸੀ ਸਰਪੰਚ ਨੀਰਜ ਰਾਣਾ, ਬਲਵੀਰ ਖਾਨ, ਬਹੁਤ ਸਾਰੇ ਸਾਥੀ ਆ, ਫਿਰ ਲੰਬਾ ਹੋ ਜਾਊਂਗਾ। ਬੈਂਸ ਸਾਹਿਬ ਵੱਲੋਂ ਸਾਡਾ ਸੰਪਰਕ ਕਰਾਇਆ ਗਿਆ, ਜਿੱਥੇ ਭਗਵੰਤ ਸਿੰਘ ਅਨੰਦਪੁਰ ਸਾਹਿਬ ਦੀ ਧਰਤੀ ਦੇ ਪੰਜਾਬੀਆਂ ਦੇ ਮੂਲ ਮੁੱਦੇ ਲਈ ਪੰਜਾਬ ਨੂੰ ਪੰਜਾਬ ਰੱਖਣ ਦੀ ਲੜਾਈ ਲੜ ਰਿਹਾ, ਉੱਥੇ ਦਾਸ ਲਗਾਤਾਰ 30-35 ਸਾਲ ਤੋਂ ਪੰਜਾਬ ਦੀ ਅਣਖ ਲਈ, ਪੰਜਾਬ ਦੇ ਕਿਸਾਨਾਂ ਲਈ, ਬੇਸ਼ੱਕ ਮੈਂ 18 ਸਾਲ ਮੀਡੀਆ ਦੇ ਵਿੱਚ ਵੀ ਕੰਮ ਕੀਤਾ, ਦਿੱਲੀ ਅੰਦੋਲਨ ਦੀ ਗੱਲ ਹੋਵੇ, ਸਥਾਨਕ ਮੁੱਦਿਆਂ ਦੀ ਗੱਲ ਹੋਵੇ, ਜਿੱਥੇ ਸਿਰ ਫਸਾਇਆ ਕਦੀ ਖਾਲੀ ਮੁੜ ਕੇ ਨਹੀਂ ਆਏ। ਸਾਰੇ ਮੁੱਦੇ ਫਤਿਹ ਕੀਤੇ ਆ ਤੁਹਾਡੇ ਆਸ਼ੀਰਵਾਦ ਦੇ ਨਾਲ। ਬਸ ਸਾਡੇ ਇਲਾਕੇ ਦੇ ਇੱਕ 200 ਪਿੰਡਾਂ ਲਈ ਜੋ ਨਹਿਰੀ ਪਾਣੀ ਦੀ ਲੜਾਈ ਹੈ, ਕਿਉਂਕਿ ਸਾਡੇ ਮੁੱਢੋਂ ਪਾਣੀ ਬੰਨ੍ਹ ਕੇ ਦੂਰ ਦੁਰਾਡੇ ਪਹੁੰਚਾ ਦਿੱਤਾ, ਪਰ ਸਾਡੇ ਪਿੰਡ ਥਿਆਏ ਆ, ਉਹ ਲੜਾਈ ਲੜ ਰਹੇ ਆ। ਸੋ ਦੋ ਤਿੰਨ ਗੱਲਾਂ ਵਿੱਚ ਤੁਹਾਡੀ ਗੱਲ ਮੈਂ ਨਿਬੇੜ ਦੇਣੀ। ਸਾਡੀ ਰੂਪਨਗਰ ਦੀ ਧਰਤੀ ਤੋਂ, ਨੰਗਲ ਤੋਂ, ਜੋ ਕਿ ਬਾਰਡਰ ਕਹਾਇਆ ਜਾਂਦਾ ਹੈ ਪੰਜਾਬ ਤੇ ਹਿਮਾਚਲ ਦਾ, ਉੱਥੋਂ ਇਸ ਵਹਿਣ ਮੁਹਿੰਮ ਦਾ ਆਗਾਜ਼ ਹੋਇਆ ਸੀ ਤੇ ਸਾਡੇ ਵਰਗੇ ਜਿਹੜੇ ਸਧਾਰਨ ਲੋਕਾਂ ਨੂੰ ਮੌਕਾ ਮਿਲਿਆ ਸੀਗਾ ਇਸ ਮੁਹਿੰਮ ਨੂੰ ਮੋਹਰੇ ਹੋ ਕੇ ਇਹਨਾਂ ਮਹਾਨ ਯੋਧਿਆਂ ਦੇ ਨਾਲ ਚਲਾਉਣ ਦਾ, ਤੇ ਤੁਹਾਨੂੰ ਉੱਥੇ ਚਾਨਣਾ ਪਾਈਏ। ਪਹਿਲੇ ਦਿਨ ਤਰਾਸਦੀ ਪੰਜਾਬ ਦੀ ਸੁਣ ਲਿਓ ਵੀਰੋ, ਜਿਹੜੇ ਆਸੇ-ਪਾਸੇ ਗੱਲ ਕਰ ਰਹੇ ਆ ਉਹ ਵੀ ਧਿਆਨ ਜਰਾ ਦੇ ਲਿਓ। ਹਰ ਗੱਲ ਦੇ ਵਿੱਚ ਅੰਕੜਾ ਹੋਣਾ, ਹਰ ਗੱਲ ਦੇ ਵਿੱਚ ਵਜਨ ਹੋਣਾ, ਕੋਈ ਹਵਾਈ ਗੱਲਾਂ ਨਹੀਂ ਕਰਨੀਆਂ। ਨੰਗਲ ਸ਼ਹਿਰ ਦਾ ਔਨ the record ਬੋਲ ਰਿਹਾ, ਰਿਕਾਰਡ ਹੋ ਰਿਹਾ ਏ, ਪੂਰਾ ਸੀਵਰੇਜ ਜਿਹਦੇ ਵਿੱਚੋਂ ਨਾ ਮਾਤਰ ਪਾਣੀ ਟਰੀਟ ਹੋ ਰਿਹਾ ਤੇ ਸਾਰਾ ਹੀ ਸਤਲੁਜ ਦਰਿਆ ਦੇ ਵਿੱਚ ਪੈਂਦਾ ਦਿਖਾਇਆ ਇਹਨਾਂ ਸੂਰਮਿਆਂ ਦੀ ਹਾਜ਼ਰੀ ਦੇ ਵਿੱਚ। ਇਹ ਉਹ ਟੀਮ ਹੈ ਜਿਹਨੇ ਦੱਸਿਆ ਕਿ ਸਤਲੁਜ ਨੂੰ ਕੱਲੀਆਂ ਫੈਕਟਰੀਆਂ ਨੇ ਨਹੀਂ ਮਾਰਿਆ ਵਾ, ਸਾਡਾ ਜਿਹੜਾ ਸੀਵਰੇਜ ਦਾ ਪਾਣੀ ਹੈ ਉਹ ਵੀ ਸਤਲੁਜ 'ਚ ਪਿਆ ਹੋਇਆ ਹੈ। ਉਸ ਤੋਂ ਬਾਅਦ ਸਾਡੇ ਨਾਲ ਇੱਕ ਬਹੁਤ ਵੱਡਾ ਧੋਖਾ ਕਹਿ ਲਈਏ ਜਾਂ ਹੋਰ ਸੂਬਿਆਂ ਦੀਆਂ ਸਰਕਾਰਾਂ ਦੀ ਮਾੜੀ ਨੀਤੀ ਕਹਿ ਲਈਏ, ਹਿਮਾਚਲ ਗੌਰਮੈਂਟ ਵੱਲੋਂ ਆਪਣੀ 99% ਜਿਹੜੀ ਹੈ ਇੰਡਸਟਰੀ ਹੈ ਉਹਨੂੰ ਲਿਆ ਕੇ ਪੰਜਾਬ ਤੇ ਹਿਮਾਚਲ ਦੇ ਮੁੱਢ ਉੱਤੇ ਲਾਇਆ ਹੋਇਆ ਹੈ। ਉਹਦੇ ਵਿੱਚ ਗੋਲਥਾਈ ਆਂਦਾ ਹੈ, ਉਹਦੇ ਵਿੱਚ ਟਾਹਲੀਵਾਲ ਆਂਦਾ ਹੈ, ਉਹਦੇ ਵਿੱਚ ਨਾਲਾਗੜ੍ਹ ਤੋਂ ਹੇਠਲਾ ਹਿੱਸਾ ਆਂਦਾ ਹੈ, ਉਹਦੇ ਵਿੱਚ ਬਾਥੜੀ ਵਾਲਾ ਏਰੀਆ ਆਂਦਾ ਹੈ। ਔਰ ਤੁਸੀਂ ਮੰਨੋਗੇ ਵੀ ਇਹਨਾਂ ਵਿੱਚੋਂ ਲਗਭਗ ਬਹੁਤੀਆਂ ਫੈਕਟਰੀਆਂ ਇੱਕ ਦੋ ਨੂੰ ਛੱਡ ਕੇ ਆਪਣਾ ਪੂਰਾ ਵੇਸਟ ਪਾਣੀ, ਕੈਮੀਕਲ ਯੁਕਤ ਪਾਣੀ ਸਤਲੁਜ ਚ ਪਾ ਰਹੇ, ਸੁਆਂ ਚ ਪਾ ਰਹੇ, ਬਰਬਾਦੀ ਕਰ ਰਹੇ। ਭਗਵਾਨ ਸਿੰਘ ਜੀ ਬੈਠੇ ਆ ਉੱਥੋਂ ਸਾਡੇ ਵਕੀਲ ਭਾਈਚਾਰੇ ਨੇ, ਬਸ ਇੱਕ ਅੱਧੇ ਮਿੰਟ 'ਚ ਗੱਲ ਖਤਮ ਕਰ ਦੇਣੀ ਮੈਂ। ਉੱਥੋਂ ਸਾਡੇ ਇਹਨਾਂ ਸਾਥੀਆਂ ਨੇ ਉਹਨਾਂ ਸਾਰੀਆਂ ਫੈਕਟਰੀਆਂ ਨੂੰ ਨੋਟਿਸ ਜਾਰੀ ਕੀਤੇ, ਸਰਕਾਰਾਂ ਦੇ ਮੰਤਰੀਆਂ ਨੂੰ ਚਿੱਠੀਆਂ ਲਿਖਣੀਆਂ ਪੈ ਗਈਆਂ ਕਿ ਇਹਨਾਂ ਨੂੰ ਪ੍ਰਬੰਧ ਕਰੋ, ਸਾਡਾ ਹੱਲ ਚਿੱਠੀਆਂ ਨਹੀਂ ਹੈ। ਉਸ ਤੋਂ ਬਾਅਦ ਸਿਰਫ ਇੱਕ ਫੈਕਟਰੀ, ਮੈਂ ਖੁੱਲੇ ਮੰਚ ਤੇ ਕਹੂੰਗਾ, ਮੈਨੂੰ ਅਮਿਤੋਜ ਮਾਨ ਜੀ ਨੇ ਕਿਹਾ ਸੀ ਕਿ ਜੋ ਚੰਗਾ ਕਰੂੰਗਾ ਉਹਦਾ ਨਾਂ ਲੈਣਾ, ਜਿਹੜਾ ਮਾੜਾ ਕਰੂੰਗਾ ਉਹਨੂੰ ਕਾਨੂੰਨ ਦੇ ਕਟਘਰੇ 'ਚ ਖੜਾ ਕਰਾਂਗੇ। ਇੱਕ ਫੈਕਟਰੀ ਨੇ ਸਾਨੂੰ ਸੱਦਾ ਦਿੱਤਾ ਔਰ ਅਸੀਂ ਇਹਨਾਂ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਹਾਂ। ਜਿਹੜੀ ਬਾਥੜੀ ਦੀ ਫੈਕਟਰੀ ਹੈ, ਜਿਹਨੇ ਕਿਹਾ ਤੁਹਾਡੀ ਟੀਮ ਆ ਜਾਵੇ, ਤੁਸੀਂ ਆ ਜਾਓ, ਸਾਡੀ ਪੂਰੀ ਸੈਂਪਲਿੰਗ ਕਰੋ, ਸਾਨੂੰ ਚੈੱਕ ਕਰੋ, ਜੇ ਗਲਤ ਹੋਏ ਤਾਂ ਬੰਦ ਕਰਾਉਣ ਤੱਕ ਜਾਇਓ, ਜੇ ਸਹੀ ਹੋਏ ਤਾਂ ਸ਼ਾਬਾਸ਼ ਦਿਓ। ਕਹਿਣ ਦਾ ਮਤਲਬ ਹੈ ਜਿਹੜੇ ਬਾਕੀ ਦੇ ਨੇ ਉਹ ਸਿਫਾਰਸ਼ਾਂ ਭੇਜਦੇ ਨੇ, ਗਾਹੇ ਬਗਾਹੇ ਤਰੀਕੇ ਨਾਲ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਭਾਈ ਭੁੱਲ ਜਾਓ, ਇੱਕ ਨਾ ਇੱਕ ਦਿਨ, ਜਿੱਦਾਂ ਕਹਿੰਦੇ ਆ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਤੁਹਾਡੇ ਕਣਕ ਹੁੰਦੀ ਆ 2 ਗਿੱਠ ਦੀ, ਮਾਫ ਕਰਨਾ, ਇਹਦੇ ਪਿੱਛੇ ਦੇ ਕਾਰਨ ਭੂਗੋਲਿਕ ਤੌਰ ਤੇ ਵਿਗਿਆਨਕ ਦੱਸਣਗੇ, ਸਾਡੇ ਹੁੰਦੀ ਆ ਲੱਕ ਤੱਕ। ਇੱਥੋਂ ਸਮਝ ਲਓ, ਜਿਵੇਂ ਜਿਵੇਂ ਪਾਣੀ ਅਨੰਦਪੁਰ ਤੋਂ ਚੱਲਦਾ ਚੱਲਦਾ ਬਠਿੰਡੇ ਪੁੱਜਦਾ ਏ, ਉਪਜਾਊ ਸ਼ਕਤੀ ਘਟਦੀ ਹੈ, ਬਿਮਾਰੀਆਂ ਫੈਲਦੀਆਂ ਏ। ਇਹਦਾ ਇਲਾਜ ਕਰਨ ਵਾਲੇ ਕੌਣ ਹੈ? ਪੰਜਾਬ ਦੀਆਂ ਸਰਕਾਰਾਂ, ਜਿਹੜੀਆਂ ਇਨਕਲਾਬ ਦੇ ਨਾਂ ਤੇ ਆਈਆਂ, ਧੋਖਾ ਕਰਕੇ ਆਈਆਂ। ਦੱਸੋ, 92 ਦੇ 92 ਐਮਐਲਏ ਕਦੀ ਬੋਲੇ?
ਪਹਿਲਾਂ ਤਾਂ ਹਰਿਆਣਾ ਦੀ ਸਰਕਾਰ ਨੇ ਸਾਡੇ ਪੰਜਾਬੀ ਕਿਸਾਨਾਂ ਨੂੰ ਕੁੱਟਿਆ, ਹੰਝੂ ਗੈਸ ਦੇ ਗੋਲੇ ਮਾਰੇ, ਉਹਨਾਂ ਉੱਤੇ ਦਾ ਪਰਚਾ ਕਿਆ ਦਰਜ ਕਰਨਾ ਤਾਂ ਸੂਬੇ ਦੇ ਹੁਕਮਰਾਨਾਂ ਨੇ ਸਾਡੇ ਸੂਬੇ ਦੀ ਸਤਿਕਾਰਯੋਗ ਪੁਲਿਸ ਨੂੰ ਸਾਡੇ ਕਿਸਾਨਾਂ ਤੇ ਵਰਤ ਦਿੱਤਾ। ਔਰ ਮੈਂ ਇੱਕ ਗੱਲ ਪਹਿਲਾਂ ਕਹੀ ਸੀ ਖਨੌਰੀ ਬਾਰਡਰ ਤੇ, ਪਹਿਲਾਂ ਕਹੀ ਸੀਗੀ ਅੰਬਾਲਾ ਬਾਰਡਰ ਤੇ, ਇੱਕ ਨਾ ਇੱਕ ਦਿਨ ਆਊਗਾ, ਚਾਹੇ ਨਾਇਬ ਸਿੰਘ ਸੈਣੀ ਹੈ, ਚਾਹੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਤੁਹਾਡੇ ਦੋਹਾਂ ਤੇ ਇਹਨਾਂ ਕਤਲਾਂ ਦਾ ਹਿਸਾਬ ਲੈ ਕੇ ਦਮ ਲਵਾਂਗੇ। ਸੋ ਇੱਕ ਆਂਕੜਾ ਆਖਰੀ ਜਿਹੜਾ ਮੈਂ ਕਹਿ ਕੇ ਸਥਾਨ ਲੈ ਲੈਣਾ, ਸਾਡੇ ਪੰਜਾਬ ਦੀਆਂ ਸਰਕਾਰਾਂ ਜਿਹੜੀਆਂ ਇਨਕਲਾਬ।